ਇਹਦੇ ਵਿੱਚ ਦਸਮ ਦੁਆਰ ਦੀ ਲੋਕ ਗੱਲ ਕਰਦੇ ਆ, ਦਸਮ ਦੁਆਰ ਕੀ ਹੁੰਦਾ?
ਵੀ ਗੁਰਮਤਿ ਦੇ ਅਨੁਸਾਰ ਜਿਹੜਾ ਸਾਰਿਆਂ ਨੂੰ ਕੰਟਰੋਲ ਕਰਦਾ ਹੈ, ਕਿਉਂਕਿ ਜਦੋਂ ਮਾਤਾ ਦੇ ਗਰਭ ਦੇ ਵਿੱਚ ਬੱਚਾ ਹੁੰਦਾ ਹੈ, ਗੁਰਮਤਿ ਅਨੁਸਾਰ ਦੱਸਿਆ ਹੈ ਵੀ ਉਦੋਂ ਉਹਦੀ ਲਿਵ ਲੱਗੀ ਹੁੰਦੀ ਹੈ। ਤੇ ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਆਨੰਦ ਸਾਹਿਬ ਚ ਇਹਦੇ ਬਾਰੇ ਦੱਸਿਆ ਬੜਾ ਖੋਲ੍ਹ ਕੇ ਉਹਨਾਂ ਨੇ।
ਜੀ।
ਆਂਹਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਇਹੋ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਾਉ ਦੂਜਾ ਲਾਇਆ, ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਹੁਣ ਸਾਡੀ ਲਿਵ ਲੱਗੀ ਹੈ ਪਰਮਾਤਮਾ ਨਾਲ, ਭਾਵ ਅਸੀਂ ਜੁੜੇ ਹਾਂ, ਸਾਡਾ ਮਨ ਉੱਧਰ ਜੁੜਿਆ ਹੈ। ਤੇ ਜਦੋਂ ਬੱਚਾ ਪੈਦਾ ਹੁੰਦਾ ਹੈ, ਉਹਦਾ ਸਰੀਰ ਨਾਲ ਜਦੋਂ ਤਾਲੂਆ ਤਾਂ ਲੱਗਾ ਹੁੰਦਾ ਹੈ, ਉਹ ਸਰੀਰ ਨਾਲ ਅਟੈਚਮੈਂਟ ਹੁੰਦੀ, ਉਹਨੂੰ ਤ੍ਰਿਸ਼ਨਾ ਲੱਗ ਗਈ ਵੀ ਤਿੰਨ ਰਾਜਗੁਣ, ਤਮਗੁਣ ਤੇ ਸਤਗੁਣ, ਇਹਨਾਂ ਨਾਲ ਇਹਦਾ ਸੰਬੰਧ ਜੁੜ ਗਿਆ। ਮਾਇਆ ਅਮਰ ਵਰਤਾਇਆ, ਪਹਿਲਾਂ ਰੱਬ ਦਾ ਹੁਕਮ ਵਰਤ ਰਿਹਾ ਸੀ, ਫਿਰ ਮਾਇਆ ਦਾ ਚੱਲ ਪਿਆ। ਇਹ ਮਾਇਆ, ਮਾਇਆ ਕੀ ਹੈ? ਜਿਤ ਹਰ ਵਿਸਰੇ, ਜਿਹੜੀ ਪਹਿਲੀ ਗੱਲ ਭੁੱਲ ਗਏ, ਮੋਹ ਉਪਜੇ ਵੀ ਖਿੱਚਾਂ ਸੰਸਾਰੀ ਪੈਦਾ ਹੋ ਗਈਆਂ, ਭਾਉ ਦੂਜਾ ਲਾਇਆ। ਅੱਗੇ ਮੂੰਹ ਪਹਾੜ ਵੱਲ ਸੀ, ਤਾਂਹ ਨੂੰ ਜਾਣਾ ਸੀ ਤੇ ਹੁਣ ਇੱਧਰ ਨੂੰ ਤੁਰ ਪਿਆ।
ਜੀ,
ਹੁੰਦਾ ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨ ਵਿੱਚੇ ਮਾਇਆ ਪਾਇਆ। ਹੁਣ ਗੁਰ ਪ੍ਰਸਾਦੀ ਕੀ ਹੈ? ਗੁਰੂ ਦੀ ਮੱਤ ਦੇ ਰਾਹੀਂ ਜਿਨ੍ਹਾਂ ਦੀ ਮੱਤ ਫੇਰ ਉਸ ਪਾਸੇ ਨੂੰ ਲੱਗ ਗਈ
ਜੀ।
ਭਾਵ ਜਿਹੜੇ ਸਾਡੇ ਇਹ ਨੌ ਗਿਆਨ ਤੇ ਕਰਮ ਇੰਦਰੀ ਹੈ, ਇਹ ਸਾਰੇ ਸੁੱਤੇ ਹੈ।